ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਪੰਜਾਬੀ ਲੋਕ ਗਾਇਕਾ Rupinder Rimpi. ਅੱਜ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ, ਆਪਣੇ ਘਰੇ ਬਹੁਤ ਹੀ ਮਸ਼ਹੂਰ Dhadi jatha ਮੇਰੇ ਵੀਰ ਸੁਖਪਾਲ ਸਿੰਘ ਜੀ ਸਪੈਸ਼ਲ ਸਾਹਿਬ ਪਹੁੰਚੇ। ਮੈਂ ਇਹਨਾਂ ਨੂੰ ਜੀ ਆਇਆਂ ਨੂੰ ਕਹਿਣੀ ਹੈ ਤੇ ਆਪਾਂ ਥੋੜ੍ਹੀ ਜਿਹੀ ਇਹਨਾਂ ਦੀ ਵੀਡੀਓ ਕਲਿੱਪ ਵੀ ਬਣਾ ਰਹੀ ਹਾਂ, ਜਿਹੜੇ ਦੇਸ਼ਾਂ ਵਿਦੇਸ਼ਾਂ ਸਾਡੇ ਨਾਲ ਜੁੜੇ ਹੋਏ ਆ, ਤੇ ਤੁਸੀਂ ਵੇਖ ਕੇ ਇਹਨਾਂ ਨੂੰ ਪਿਆਰ ਕਰਨਾ, ਸ਼ੇਅਰ ਕਰਨਾ ਤੇ ਇਹਨਾਂ ਨੂੰ ਪ੍ਰੋਗਰਾਮ ਵੀ ਕਰਾਉਣੇ। ਤੁਸੀਂ ਇੱਧਰ ਇੰਡੀਆ 'ਚ ਆਉਂਦੇ ਹੋ ਤੇ ਜਿਹੜੇ ਵਿਦੇਸ਼ਾਂ ਵਾਲੇ ਸੁਣਨਗੇ, ਤੁਸੀਂ ਉੱਧਰ ਵਿਦੇਸ਼ਾਂ 'ਚ ਵੀ ਇਹਨਾਂ ਨੂੰ ਬੁਲਾ ਸਕਦੇ ਹੋ। ਮੈਂ ਸਪੈਸ਼ਲ ਤੌਰ 'ਤੇ ਇਹਨਾਂ ਦੀ ਸਪੈਸ਼ਲ ਵੀਡੀਓ ਬਣਾ ਰਹੀ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪੀਰੀ ਸਾਧ ਸੰਗਤ ਜੋ ਗੱਲ ਕਰ ਲਈ, ਜਿਸ ਸਮੇਂ ਜ਼ਕਰੀਆ ਖਾਨ ਦਾ ਹਿੰਦੁਸਤਾਨ ਦਾ ਗਵਰਨਰ ਬਣਿਆ, ਉਸ ਸਮੇਂ ਪੱਟੀ ਦਾ ਨਵਾਬ ਜੋ ਬੜਾ ਹੰਕਾਰੀ ਬੰਦਾ ਸੀ ਰਹੀਮ ਬਖਸ਼, ਜੋ ਕਿ ਉਸਦੀ ਜਵਾਨ ਬੇਟੀ ਨੂੰ ਜ਼ਬਰਦਸਤੀ ਆਪਣੇ ਮਹਿਲਾਂ ਦੇ ਵਿੱਚ ਲੈ ਗਿਆ ਸੀ। ਤੇ ਰਹੀਮ ਖਾਂ ਮਾਸੀ ਜਿਵੇਂ ਜ਼ਕਰੀਆ ਖਾਨ ਦੀ ਕਚਹਿਰੀ ਵਿੱਚ ਜਾ ਕੇ ਬੇਟੀ ਵਿਸ਼ਵਾਸ ਵਾਪਸ ਕਰਵਾਉਣ ਵਾਸਤੇ ਬੇਨਤੀ ਕਰ ਰਿਹਾ, ਉਸ ਸਮੇਂ ਦੀਆਂ ਲਿਖੀਆਂ ਲਾਈਨਾਂ ਸੁਣੋ। ਬੀਬਾ ਗੁਰਪਾਲ ਕੌਰ ਪਾਲਾ, ਬੀਬਾ ਵੀਰਪਾਲ ਕੌਰ ਖਾਲਸਾ, ਸਰੰਗੀ ਮਾਸਟਰ ਭਾਈ ਬਲਜੀਤ ਸਿੰਘ ਰਾਣੀਆਂ, ਦਾਸ ਸੁਖਪਾਲ ਸਿੰਘ ਸਪੈਸ਼ਲ ਲਹਿਰਾ ਧੂਰਕੋਟ ਬੀਬੀ ਦੀ ਢਾਡੀ ਤੋਂ ਕਵਿਤਾ ਹੈ
ਇਉਂ ਸੁਣੋ।
ਹੋ ਹੋ ਜ਼ਿਕਰੀਆ ਖਾਨ ਦੇ ਜਾ ਕੇ, ਉਹ ਕੋਲੇ ਜ਼ਿਕਰੀਆ ਖਾਨ ਦੇ ਜਾ ਕੇ ਮਾਸੀ ਹੱਥ ਵਲ ਕਰੇ ਪੁਕਾਰ, ਓਏ ਮੇਰੀ ਧੀ ਨੂੰ ਲੈ ਗਿਆ ਚੁੱਕ ਕੇ। ਓਏ ਮੇਰੀ ਧੀ ਨੂੰ ਲੈ ਗਿਆ ਚੁੱਕ ਕੇ, ਕਹਿੰਦਾ ਕਾਸਮ ਖਾਂ ਸਰਦਾਰ, ਮੇਰੀ ਗੱਲ ਮੰਨੀ ਨਾ ਉਸ ਨੇ। ਓਏ ਮੇਰੀ ਵੀ ਗੱਲ ਮੰਨੀ ਨਾ ਉਸ ਨੇ।
ਵਾਹ ਬਾਈ ਵਾਹ।
ਓਏ ਮੇਰੀ ਗੱਲ ਮੰਨੀ ਨਾ ਉਸ ਨੇ, ਤਾਂ ਮੈਂ ਆਇਆ ਤੇਰੇ ਦਰਬਾਰ, ਹੁੰਦੇ ਦੁੱਖ ਧੀਆਂ ਦੇ ਬੁਰੇ ਨੇ।
ਓਏ ਹੁੰਦੇ ਦੁੱਖ ਧੀਆਂ ਦੇ ਬੁਰੇ ਨੇ, ਓਏ ਤੂੰ ਦਿਲ ਵਿੱਚ ਸੋਚ ਵਿਚਾਰ, ਓਏ ਮੇਰੀ ਕੱਲੀ ਧੀ ਗਰੀਬ ਦੀ।
ਬਹੁਤ ਅੱਛੇ।
ਓਏ ਮੇਰੀ ਕੱਲੀ ਧੀ ਗਰੀਬ ਦੀ ਰੋਂਦੀ ਹੋ ਗਈ ਯਾਰੋ ਯਾਰ, ਓ ਜਬ ਤੱਕ ਮੂੰਹ ਨਾ ਵੇਖੀਏ ਧੀ ਦਾ, ਓ ਜਬ ਤੱਕ ਮੂੰਹ ਨਾ ਵੇਖੀਏ ਧੀ ਦਾ, ਮੇਰਾ ਜਿਉਣਾ ਹੈ ਤਰਦਾਰ, ਮੇਰੀ ਧੀ ਵਾਪਸ ਕਰਵਾ ਦਿਓ। ਓ ਮੇਰੀ ਬੱਚੀ ਵਾਪਸ ਕਰਵਾ ਦਿਓ, ਓਏ ਮੇਰੀ ਧੀ ਵਾਪਸ ਕਰਵਾ ਦਿਓ, ਤੁਹਾਨੂੰ ਕਹਿਣਾ ਵਾਰੋ ਵਾਰ। ਅੱਗੋਂ ਖਾਨ ਬਹਾਦਰ ਬੋਲਦਾ, ਓਏ ਅੱਗੋਂ ਖਾਨ ਬਹਾਦਰ ਬੋਲਦਾ, ਕਰਕੇ ਦਿਲ ਦੇ ਵਿੱਚ ਵਿਚਾਰ, ਮੈਂ ਪੁੱਛੂ ਸੱਦ ਕੇ ਕਾਸਮ ਵੇਗ ਨੂੰ, ਉਹ ਪੁੱਛੂ ਸੱਦ ਕੇ ਕਾਸਮ ਵੇਗ ਨੂੰ, ਏ ਤੂੰ ਘਰ ਨੂੰ ਜਾ ਸਰਦਾਰ, ਮਾਸੀ ਮੁੜਿਆ ਨਰਾਸਾ ਹੋ ਕੇ। ਓਏ ਮਾਸੀ ਮੁੜਿਆ ਨਰਾਸਾ ਹੋ ਕੇ, ਨੈਣੋ ਨੀਰ ਜਾਵੇ ਅਵਾਸਾਰ, ਰਾਹ ਵਿੱਚ ਰਾਹੀ ਮਿਲੇ ਸਪੈਸਲਾ।
ਉਹ ਰਾਹ ਵਿੱਚ ਰਾਹੀ ਮਿਲੇ ਫੈਸਲਾ, ਰੋਂਦਾ ਵੇਖ ਲਿਆ ਖਲਾਰ, ਰੋਂਦਾ ਵੇਖ ਲਿਆ ਖਲਾਰ।
ਬਹੁਤ ਵਧੀਆ ਜੀ। ਤੇ ਸੰਗਤਾਂ ਨੂੰ ਆਪਣਾ ਕਨੈਕਟ ਨੰਬਰ ਵੀ ਬੋਲ ਦੇ ਇਹਦੇ ਵਿੱਚ।
ਇਕਿਆਸੀ ਚਾਰ ਸੌ ਉਣਹੱਤਰ ਅਠਾਰਾਂ ਅੱਠ ਸੌ ਅਠਾਨਵੇਂ, ਬਿਆਸੀ ਅੱਠ ਸੌ ਨੱਬੇ ਪਝੱਤਰ ਤਿੰਨ ਤਿਹੱਤਰ।
ਇੱਕ ਨੰਬਰ ਹੀ ਦੋ ਵਾਰੀ ਰਿਪੀਟ ਕਰ ਦਿਓ ਜਿਹੜਾ ਤੁਹਾਡਾ ਮੇਨ ਚੱਲਦਾ।
ਇਕਿਆਸੀ ਚਾਰ ਸੌ ਉਣਹੱਤਰ ਅਠਾਰਾਂ ਅੱਠ ਸੌ ਅਠਾਨਵੇਂ, ਬਿਆਸੀ ਅੱਠ ਸੌ ਨੱਬੇ, ਪਝੱਤਰ ਤਿੰਨ ਤਿਹੱਤਰ।
ਠੀਕ ਹੈ ਜੀ।
ਸੋ ਇੰਨਾ ਸਮਾਂ ਮਿਲਿਆ ਸੀ, ਆਪ ਸੰਗਤਾਂ ਦੀ ਸੇਵਾ ਕੀਤੀ। ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ। ਵਾਹਿਗੁਰੂ
ਜੀ ਕਾ ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।